ਅ, ਅੱਜ ਜਿਹੜੀ ਹੈਗੀ ਇੱਕ ਸਪੈਸ਼ਲ ਮੀਟਿੰਗ ਮਾਨਯੋਗ ਡੀ ਡੀਸੀ ਸ਼੍ਰੀ ਉਮਾ ਸ਼ੰਕਰ ਗੁਪਤਾ ਆਈਏਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਇੱਥੇ ਸ਼੍ਰੀ ਗੁਰੂ ਨਾਨਕ ਜੀ ਦੀ ਵਿਆਹ ਦੇ ਉਤਸਵ ਵਿੱਚ ਜਿਹੜਾ ਪ੍ਰੋਗਰਾਮ ਮਨਾਇਆ ਜਾਂਦਾ ਬਾਬੇ ਜੀ ਦੇ ਵਿਆਹ ਦੇ ਵਿਖੇ, ਉਹਦੇ ਸੰਬੰਧੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ। ਸੋ ਉਹਦੇ ਸੰਬੰਧ ਵਿੱਚ ਸਾਰੇ ਹੀ ਜਿੰਨੇ ਵੀ ਅਧਿਕਾਰੀ ਨੇ, ਵੱਖ-ਵੱਖ ਮਹਿਕਮੇ ਨੇ, ਸਾਰਿਆਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ ਕਿ ਜੋ ਵੀ ਜ਼ਰੂਰੀ ਇੰਤਜ਼ਾਮ ਕਰਨੇ ਨੇ, ਉਹ ਸਾਰਿਆਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਅਤੇ ਇਹ ਸਾਰਿਆਂ ਨੂੰ ਇੰਸ਼ੋਰ ਕਰਨ ਲਈ ਕਹਿ ਦਿੱਤਾ ਗਿਆ ਕਿ ਜਿਹੜਾ ਹੈਗਾ ਸਮਾਂ ਰਹਿੰਦੇ ਹੋਏ ਸਾਰੇ ਹੀ ਪ੍ਰਬੰਧ ਜਿਹੜੇ ਹੈ ਉਹ ਮੁਕੰਮਲ ਕਰ ਲਏ ਜਾਣ।
ਸਭ ਤੋਂ ਪਹਿਲਾਂ ਜੀ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਬਾਬਾ ਜੀ ਦੇ ਵਿਆਹ ਦੀਆਂ ਨਿੱਘੀ ਵਧਾਈਆਂ ਦਿੰਦੀ ਹਾਂ। ਅੱਜ ਅਸੀਂ ਇਸ ਮੌਕੇ ਤੇ ਸਾਰੇ ਵਿਭਾਗ ਬੁਲਾਏ, ਬਿਜਲੀ ਵਿਭਾਗ ਬੁਲਾਇਆ, ਸੀਵਰੇਜ, ਕਾਰਪੋਰੇਸ਼ਨ, ਸਿਹਤ ਵਿਭਾਗ, even with the police. Basic ਆਪਾਂ ਚਾਹ ਰਹੇ ਹਾਂ ਕਿ ਸਾਡਾ ਜਿਹੜਾ ਵਿਆਹ ਹੈ ਉਹ ਧੂਮਧਾਮ ਨਾਲ ਮਨਾਇਆ ਜਾਏ, ਕੋਈ ਦਿੱਕਤ ਦਾ ਸਾਹਮਣਾ ਨਾ ਕੀਤਾ ਜਾਏ। ਇਹਦੇ ਵਿੱਚ ਅਸੀਂ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਹੈ ਕਾਰਪੋਰੇਸ਼ਨ ਨੂੰ ਕਿ ਸਫਾਈ ਦਾ ਜਿਹੜਾ ਧਿਆਨ ਹੈ ਉਹ ਪ੍ਰੋਪਰ ਰੱਖਿਆ ਜਾਵੇ, ਸਟਰੀਟ ਲਾਈਟਸ ਹੋਣ, ਸਜਾਵਟ ਪੂਰੇ ਸ਼ਹਿਰ ਦੀ ਚੰਗੇ ਤਰੀਕੇ ਨਾਲ ਹੋਵੇ। ਸੀਵਰੇਜ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਉਹ ਸਾਨੂੰ ਸਰਟੀਫਾਈ ਕਰਕੇ ਦੇਵੇਗਾ ਕਿ ਕਿਤੇ ਵੀ ਕੋਈ ਮੈਨਹੋਲ ਖੁੱਲ੍ਹਾ ਨਾ ਰਹਿ ਜਾਏ, ਸਾਰਾ ਸੀਵਰੇਜ ਦੀ ਪ੍ਰੋਪਰ ਸਫਾਈ ਕਰਾਈ ਜਾਏ। ਬਿਜਲੀ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਕਿਤੇ ਵੀ ਕੋਈ ਵੀ ਲੋ ਲਾਈਂਗ ਵਾਇਰ ਨਾ ਹੋਵੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਤੋਂ ਇਲਾਵਾ ਮੈਂ ਜਨਤਾ ਨੂੰ ਵੀ ਅਪੀਲ ਕਰੂੰਗੀ, ਜੇ ਕਿਸੇ ਦੇ ਧਿਆਨ 'ਚ ਕੋਈ ਮੈਨਹੋਲ ਖੁੱਲ੍ਹਾ ਨਜ਼ਰ ਆਉਂਦਾ ਹੈ, ਕਿਤੇ ਕੋਈ ਲੋ ਲਾਈਂਗ ਵਾਇਰ ਨਜ਼ਰ ਆਉਂਦੀ ਹੈ, ਕੋਈ ਟੋਇਆ ਟਿੱਬਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਉਹ ਸਾਡੇ ਐਸ ਡੀ ਐਮ ਦਫ਼ਤਰ ਨਾਲ ਸੰਪਰਕ ਕਰ ਸਕਦਾ ਹੈ ਅਤੇ ਇਮੀਡੀਏਟਲੀ ਉਸ ਚੀਜ਼ 'ਤੇ ਐਕਸ਼ਨ ਲਿੱਤਾ ਜਾਵੇਗਾ। Thank
ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ?
ਜੀ। ਸੁਰੱਖਿਆ ਨੂੰ ਲੈ ਕੇ ਅਸੀਂ ਹੁਣੀ ਡੀ ਐਸ ਪੀ ਸਾਹਿਬ ਨਾਲ ਗੱਲ ਕੀਤੀ ਹੈ। We have made ਸ਼ੋਰ ਕਿ ਕਿਤੇ ਵੀ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈਗਾ, ਕੋਈ ਰੂਲਸ ਰੈਗੂਲੇਸ਼ਨਸ ਦੀ ਵਾਇਲੇਸ਼ਨ ਨਾ ਕਰੇ। ਜਿਵੇਂ ਕਿ ਆਪਾਂ ਡਰਾਈ ਡੇ ਵੀ ਘੋਸ਼ਿਤ ਕੀਤਾ ਦਸ ਤਰੀਕ ਨੂੰ, ਸੋ ਸਾਡੀ ਜਿਹੜੀ ਪੁਲਿਸ ਫੋਰਸ ਹੈ ਆਪਣੀ ਫੁੱਲ ਤਿਆਰੀ 'ਚ ਹੈ ਜੀ।
ਸੁਲਤਾਨਪੁਰ ਲੋਧੀ ਤੋਂ ਬਰਾਤ ਚੱਲ ਕੇ ਆਏਗੀ, ਕਿੱਥੇ ਸਵਾਗਤ ਕੀਤਾ ਜਾਏਗਾ?
ਸੁਲਤਾਨਪੁਰ ਲੋਧੀ ਲੋਧੀ ਤੋਂ ਜਦੋਂ ਬਰਾਤ ਚੱਲ ਕੇ ਆਉਂਦੀ ਹੈ ਤੇ ਸਾਡਾ ਜਿਹੜਾ ਪਹਿਲਾ ਪਿੰਡ ਅੱਦੋਵਾਲੀ ਪੈਂਦਾ, ਉੱਥੇ ਬਕਾਇਦਾ ਡੀ ਸੀ ਸਾਹਿਬ ਆਉਂਦੇ ਨੇ ਤੇ ਬਰਾਤ ਨੂੰ ਰਿਸੀਵ ਕਰਦੇ ਨੇ।
ਅੱਛਾ, ਸੀਵਰੇਜ ਤੇ ਪੁਲਿਸ ਵਾਲੀ ਸਾਈਡ ਤੇ।
ਅ, ਅੱਜ ਜਿਹੜੀ ਹੈਗੀ ਇੱਕ ਸਪੈਸ਼ਲ ਮੀਟਿੰਗ ਮਾਨਯੋਗ ਡੀ ਡੀਸੀ ਸ਼੍ਰੀ ਉਮਾ ਸ਼ੰਕਰ ਗੁਪਤਾ ਆਈਏਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਇੱਥੇ ਸ਼੍ਰੀ ਗੁਰੂ ਨਾਨਕ ਜੀ ਦੀ ਵਿਆਹ ਦੇ ਉਤਸਵ ਵਿੱਚ ਜਿਹੜਾ ਪ੍ਰੋਗਰਾਮ ਮਨਾਇਆ ਜਾਂਦਾ ਬਾਬੇ ਜੀ ਦੇ ਵਿਆਹ ਦੇ ਵਿਖੇ, ਉਹਦੇ ਸੰਬੰਧੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ। ਸੋ ਉਹਦੇ ਸੰਬੰਧ ਵਿੱਚ ਸਾਰੇ ਹੀ ਜਿੰਨੇ ਵੀ ਅਧਿਕਾਰੀ ਨੇ, ਵੱਖ-ਵੱਖ ਮਹਿਕਮੇ ਨੇ, ਸਾਰਿਆਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ ਕਿ ਜੋ ਵੀ ਜ਼ਰੂਰੀ ਇੰਤਜ਼ਾਮ ਕਰਨੇ ਨੇ, ਉਹ ਸਾਰਿਆਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਤੇ ਇਹ ਸਾਰਿਆਂ ਨੂੰ ਇਨਸ਼ੋਰ ਕਰਨ ਲਈ ਕਹਿ ਦਿੱਤਾ ਗਿਆ ਕਿ ਜਿਹੜਾ ਹੈਗਾ ਸਮਾਂ ਰਹਿੰਦੇ ਹੋਏ ਸਾਰੇ ਹੀ ਪ੍ਰਬੰਧ ਜਿਹੜੇ ਹੈ ਉਹ ਮੁਕੰਮਲ ਕਰ ਲਏ ਜਾਣ।
ਸਭ ਤੋਂ ਪਹਿਲਾਂ ਜੀ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਬਾਬਾ ਜੀ ਦੇ ਵਿਆਹ ਦੀਆਂ ਨਿੱਘੀ ਵਧਾਈਆਂ ਦਿੰਦੀ ਹਾਂ। ਅੱਜ ਅਸੀਂ ਇਸ ਮੌਕੇ ਤੇ ਸਾਰੇ ਵਿਭਾਗ ਬੁਲਾਏ, ਬਿਜਲੀ ਵਿਭਾਗ ਬੁਲਾਇਆ, ਸੀਵਰੇਜ, ਕਾਰਪੋਰੇਸ਼ਨ, ਸਿਹਤ ਵਿਭਾਗ, even with the police. Basic ਆਪਾਂ ਚਾਹ ਰਹੇ ਹਾਂ ਕਿ ਸਾਡਾ ਜਿਹੜਾ ਵਿਆਹ ਹੈ ਉਹ ਧੂਮਧਾਮ ਨਾਲ ਮਨਾਇਆ ਜਾਏ, ਕੋਈ ਦਿੱਕਤ ਦਾ ਸਾਹਮਣਾ ਨਾ ਕੀਤਾ ਜਾਏ। ਇਹਦੇ ਵਿੱਚ ਅਸੀਂ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਹੈ ਕਾਰਪੋਰੇਸ਼ਨ ਨੂੰ ਕਿ ਸਫਾਈ ਦਾ ਜਿਹੜਾ ਧਿਆਨ ਹੈ ਉਹ ਪ੍ਰੋਪਰ ਰੱਖਿਆ ਜਾਵੇ, ਸਟਰੀਟ ਲਾਈਟਸ ਹੋਣ, ਸਜਾਵਟ ਪੂਰੇ ਸ਼ਹਿਰ ਦੀ ਚੰਗੇ ਤਰੀਕੇ ਨਾਲ ਹੋਵੇ। ਸੀਵਰੇਜ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਉਹ ਸਾਨੂੰ ਸਰਟੀਫਾਈ ਕਰਕੇ ਦੇਵੇਗਾ ਕਿ ਕਿਤੇ ਵੀ ਕੋਈ ਮੈਨਹੋਲ ਖੁੱਲ੍ਹਾ ਨਾ ਰਹਿ ਜਾਏ, ਸਾਰਾ ਸੀਵਰੇਜ ਦੀ ਪ੍ਰੋਪਰ ਸਫਾਈ ਕਰਾਈ ਜਾਏ। ਬਿਜਲੀ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਕਿਤੇ ਵੀ ਕੋਈ ਵੀ ਲੋ ਲਾਈਂਗ ਵਾਇਰ ਨਾ ਹੋਵੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਤੋਂ ਇਲਾਵਾ ਮੈਂ ਜਨਤਾ ਨੂੰ ਵੀ ਅਪੀਲ ਕਰੂੰਗੀ, ਜੇ ਕਿਸੇ ਦੇ ਧਿਆਨ 'ਚ ਕੋਈ ਮੈਨਹੋਲ ਖੁੱਲ੍ਹਾ ਨਜ਼ਰ ਆਉਂਦਾ ਹੈ, ਕਿਤੇ ਕੋਈ ਲੋ ਲਾਈਂਗ ਵਾਇਰ ਨਜ਼ਰ ਆਉਂਦੀ ਹੈ, ਕੋਈ ਟੋਇਆ ਟਿੱਬਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਉਹ ਸਾਡੇ ਐਸ ਡੀ ਐਮ ਦਫ਼ਤਰ ਨਾਲ ਸੰਪਰਕ ਕਰ ਸਕਦਾ ਹੈ ਤੇ ਇਮੀਡੀਏਟਲੀ ਉਸ ਚੀਜ਼ ਤੇ ਐਕਸ਼ਨ ਲਿੱਤਾ ਜਾਵੇਗਾ। Thank
ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ?
ਜੀ। ਸੁਰੱਖਿਆ ਨੂੰ ਲੈ ਕੇ ਅਸੀਂ ਹੁਣੀ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਹੈ। We have made ਸ਼ੋਰ ਕਿ ਕਿਤੇ ਵੀ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈਗਾ ਕੋਈ ਰੂਲਸ ਰੈਗੂਲੇਸ਼ਨਸ ਦੀ ਵਾਇਲੇਸ਼ਨ ਨਾ ਕਰੇ। ਜਿਵੇਂ ਕਿ ਆਪਾਂ ਡਰਾਈ ਡੇ ਵੀ ਘੋਸ਼ਿਤ ਕੀਤਾ ਦਸ ਤਰੀਕ ਨੂੰ, ਸੋ ਸਾਡੀ ਜਿਹੜੀ ਪੁਲਿਸ ਫੋਰਸ ਹੈ ਆਪਣੀ ਫੁੱਲ ਤਿਆਰੀ 'ਚ ਹੈ ਜੀ।
ਸੁਲਤਾਨਪੁਰ ਲੋਧੀ ਤੋਂ ਬਰਾਤ ਚੱਲ ਕੇ ਆਏਗੀ, ਕਿੱਥੇ ਸਵਾਗਤ ਕੀਤਾ ਜਾਏਗਾ?
ਸੁਲਤਾਨਪੁਰ ਲੋਧੀ ਲੋਧੀ ਤੋਂ ਜਦੋਂ ਬਰਾਤ ਚੱਲ ਕੇ ਆਉਂਦੀ ਹੈ ਤੇ ਸਾਡਾ ਜਿਹੜਾ ਪਹਿਲਾ ਪਿੰਡ ਅੱਦੋਵਾਲੀ ਪੈਂਦਾ, ਉੱਥੇ ਬਕਾਇਦਾ ਡੀਸੀ ਸਾਹਿਬ ਆਉਂਦੇ ਨੇ ਤੇ ਬਰਾਤ ਨੂੰ ਰਿਸੀਵ ਕਰਦੇ ਨੇ।